ਵੱਖਰੇ ਰਿਕਾਰਡ ਤੇ ਲੈਵਲ ਸੈੱਟ ਕਰਨ ਵਾਸਤੇ ਘੋੜਿਆਂ ਤੇ ਕਾਫੀ ਜ਼ਿਆਦਾ ਮਿਹਨਤ ਲੱਗਦੀ ਆ। ਇਹਨਾਂ ਨੂੰ ਖੁੱਲ੍ਹਾ ਟਾਈਮ ਦੇਣਾ ਪੈਂਦਾ। ਐਵੇਂ ਇਕੱਲੀਆਂ ਗੱਲਾਂ ਕਰਨ ਨਾਲ ਘੋੜਿਆਂ ਦੇ ਨਾਮ ਨਹੀਂ ਬਣਦੇ। ਸੋ ਅੱਜ ਆਪਾਂ ਜਿਸ ਘੋੜੇ ਬਾਰੇ ਗੱਲਬਾਤ ਕਰਨੀ ਆ, ਇਹ ਘੋੜਾ ਆਪਣਾ ਲੈਵਲ ਸੈੱਟ ਕਰ ਚੁੱਕਿਆ। ਇਹਨੇ ਮਾਰਕੀਟ ਦੇ ਵਿੱਚ ਆਪਦੇ ਦਮ ਦੇ ਉੱਤੇ ਜਾਂ ਐਂ ਕਹਿ ਲਓ ਵੀ ਮਾਲਕਾਂ ਦੀ ਕੀਤੀ ਹੋਈ ਇਸ ਘੋੜੇ ਉੱਤੇ ਜਿਹੜੀ ਲਗਨ ਤੇ ਮਿਹਨਤ ਆ, ਉਸ ਗੱਲਬਾਤ ਦੇ ਸਿਰ ਤੇ ਇਹਨੇ ਮਾਰਕੀਟ ਦੇ ਵਿੱਚ ਆਪਦੇ ਆਪ ਨੂੰ ਸਥਾਪਿਤ ਕਰ ਲਿਆ। ਇਹਨੇ ਇੰਨੇ ਕੁ ਜ਼ਿਆਦਾ ਚੰਗੇ ਬੱਚੇ ਦੇਤੇ ਨਾ ਵੀ ਅੱਜ ਹਰ ਇੱਕ ਬੰਦਾ ਕਹਿੰਦਾ ਵੀ ਯਾਰ ਜੇ ਕੋਈ ਵਛੇਰਾ ਜਾਂ ਵਛੇਰੀ ਉਸ ਘੋੜੇ ਦਾ ਮਿਲ ਜੇ ਤਾਂ ਗੱਲਬਾਤ ਹੀ ਕੁਛ ਹੋਰ ਹੋ ਜੇ। ਜੀ ਹਾਂ ਦੋਸਤੋ, ਅੱਜ ਆਪਾਂ ਗੱਲਬਾਤ ਥੋੜ੍ਹੀ ਬਹੁਤੀ ਜਿੰਨੀ ਕੁ ਵੀ ਕਰਨੀ ਆ, padam ਬਾਰੇ ਕਰਨੀ ਆ ਇਸ ਵੀਡੀਓ ਦੇ ਵਿੱਚ। ਅਕਸਰ ਆਪਾਂ ਦੇਖਦੇ ਹਾਂ ਵੀ ਜਦੋਂ ਕਿਸੇ ਘੋੜੇ ਦੀ ਸਟੱਡ ਸਰਵਿਸ ਚਾਲੂ ਕੀਤੀ ਜਾਂਦੀ ਆ ਤਾਂ ਉਦੋਂ ਬਾਅਦ ਚੋਂ ਉਹਦੇ ਬੱਚੇ ਆਉਂਦੇ ਆ, ਸਭ ਤੋਂ ਪਹਿਲਾਂ ਦੇਖਿਆ ਜਾਂਦਾ ਵੀ ਘੋੜਾ ਕਿਹੋ ਜਿਹਾ। ਸੋ ਘੋੜੇ ਦਾ ਕੱਦ ਕਾਠ, ਸਫਾਈ ਨੁਕਰੇ ਦੇ ਵਿੱਚ ਜਾਂ ਉਹਦੀਆਂ ਬਰੀਕੀਆਂ ਜਾਂ ਬਲੱਡ ਲਾਈਨ ਸਭ ਕੁਝ ਦੇਖਿਆ ਜਾਂਦਾ। ਉਸ ਤੋਂ ਬਾਅਦ ਜਦੋਂ ਘੋੜੀ ਮੇਟ ਹੁੰਦੀ ਆ, ਫਿਰ ਦੇਖਿਆ ਜਾਂਦਾ ਵੀ ਬੱਚੇ ਕਿਹੋ ਜਿਹੇ ਆਏ ਆ। ਫਿਰ ਉਸ ਤੋਂ ਬਾਅਦ ਜਦੋਂ ਘੋੜੇ ਦੀਆਂ ਵਛੇਰੀਆਂ ਘੋੜੀਆਂ ਬਣ ਕੇ ਤਿਆਰ ਹੋ ਜਾਂਦੀਆਂ ਨੇ ਅਤੇ ਵਛੇਰੇ ਘੋੜੇ ਬਣ ਕੇ ਤਿਆਰ ਹੋ ਜਾਂਦੇ ਆ, ਤਾਂ ਮਾਰਕੀਟ ਦੇ ਵਿੱਚ ਇਹ ਦੇਖਿਆ ਜਾਂਦਾ ਵੀ ਉਹ ਕਿਹੋ ਜਿਹੇ ਤਿਆਰ ਹੋਏ ਆ। ਸੋ ਉਹਨਾਂ ਸਾਰੇ ਪੜਾਵਾਂ ਦੇ ਵਿੱਚ ਦੀ padam ਲੰਘ ਚੁੱਕਿਆ। ਇਹਦੀ ਨਿਰਖ ਪਰਖ ਸੰਪੂਰਨ ਤੌਰ ਤੇ ਹੋ ਚੁੱਕੀ ਆ, ਨਿਚੋੜ ਨਿਕਲ ਚੁੱਕਿਆ ਗਾ। ਅੱਜ ਮਾਰਕੀਟ ਦੇ ਵਿੱਚ ਇਹਦੇ ਬਹੁਤ ਸਾਰੇ ਰਿਜ਼ਲਟ ਖੜ੍ਹੇ ਆ, ਚੰਗੀਆਂ ਘੋੜੀਆਂ ਬਣ ਕੇ ਤਿਆਰ ਹੋ ਗਈਆਂ ਅਤੇ ਵਛੇਰੇ ਵੀ ਆ ਜਿਹੜੇ ਅੱਗੇ ਉਹ ਸਟੱਡ ਸਰਵਿਸ ਦੇਣ ਲੱਗ ਗਏ। ਸੋ ਵੀਡੀਓ ਦੇ ਵਿੱਚ ਛੋਟੀ ਜਿਹੀ ਗੱਲਬਾਤ ਆਪਾਂ ਅੱਜ ਵੀ padam ਘੋੜੇ ਦੀ ਕਿੰਨੀ ਫੀਸ ਚੱਲ ਰਹੀ ਆ ਅਤੇ ਕਿਹੜੇ ਹਿਸਾਬ ਨਾਲ ਇਹਦੀ ਮੀਟਿੰਗ ਸਰਵਿਸ ਦਿੱਤੀ ਜਾਂਦੀ ਆ, ਕਿੰਨੇ ਜੰਪ ਦਿੱਤੇ ਜਾਂਦੇ ਆ, ਕਿਹੜੇ ਹਿਸਾਬ ਨਾਲ ਘੋੜੀਆਂ ਚੈੱਕ ਚੁੱਕ ਕਰਾਈਆਂ ਜਾਂਦੀਆਂ ਨੇ, ਸਾਰੀ ਗੱਲਬਾਤ ਆਪਾਂ ਇਸ ਵਿਸ਼ੇ ਤੇ ਹੀ ਕਰਨੀ ਆ। ਬਾਕੀ ਬਹੁਤਾ ਆਪਾਂ ਨੂੰ ਹੋਰ ਇਸ ਘੋੜੇ ਬਾਰੇ ਦੱਸਣ ਦੀ ਲੋੜ ਨਹੀਂ, ਨਾ ਕੋਈ ਇਹਦੇ ਬਾਰੇ ਕੱਦ ਬਾਰੇ ਚਰਚਾ ਕਰਨ ਦੀ ਲੋੜ ਆ ਅਤੇ ਨਾ ਕੋਈ ਇਹਦੀ ਲਾਈਨ ਬਾਰੇ ਕਹਿ ਲਓ ਅਤੇ ਨਾ ਕੋਈ ਇਹਦੇ ਰਿਜ਼ਲਟਾਂ ਬਾਰੇ ਦੱਸਣ ਦੀ ਲੋੜ ਆ। ਬੱਚੇ ਇਹਦੇ ਮਾਰਕੀਟ ਦੇ ਵਿੱਚ ਵਾਧੂ ਆ ਗਏ। ਜਿਵੇਂ ਮੈਂ ਗੱਲ ਮੁਕਾਉਣਾ ਵੀ ਇਹਨੇ ਆਪਦਾ ਜਿਹੜਾ ਟਰੈਂਡ ਸੈੱਟ ਕਰ ਲਿਆ। ਸੋ ਦੋਸਤੋ, ਇਸ ਵੀਡੀਓ ਦੇ ਮਾਧਿਅਮ ਰਾਹੀਂ ਆਹੀ ਗੱਲਬਾਤ ਅੱਜ ਹੋਣੀ ਆ ਵੀ ਇਹਦੀ ਫੀਸ ਮੌਕੇ ਤੇ ਕਿੰਨੀ ਚੱਲ ਰਹੀ ਆ। ਆਜੋ ਪੁੱਛਦੇ ਆ ਫਿਰ ਮਾਲਕਾਂ ਨੂੰ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਆ ਸਾਰੇ ਭਰਾਵਾਂ ਦਾ ਜਿੰਨੇ ਵੀ penduzimidaar ਫੇਸਬੁੱਕ ਪੇਜ ਜਾਂ YouTube channel ਦੇ ਜ਼ਰੀਏ ਅੱਜ ਦੀ ਇਸ ਵੀਡੀਓ ਨੂੰ ਦੇਖ ਰਹੇ ਹੋ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਖਾਸ ਗੱਲਬਾਤ ਕਰਨੀ ਆ ਨੁਕਰੇ ਘੋੜੇ padam ਦੀ ਸਟੱਡ ਸਰਵਿਸ ਨੂੰ ਲੈ ਕੇ। ਅਸੀਂ ਦੋ ਤਿੰਨ ਦਿਨਾਂ ਦੇ ਇੱਥੇ ਹਰਿਆਣੇ ਦੇ ਵਿੱਚ ਆਏ ਵੇ ਸੀਗੇ। ਇੱਥੇ ਇੱਕ ਤਾਂ ਬਾਈ ਤਰਲੋਚਨ ਵਾਲਾ ਜਿਹੜਾ ਨੁਕਰਾ ਘੋੜਾ ਗਾਏ ਰਾਵਤ, ਉਹਦੀ ਆਪਾਂ ਵੀਡੀਓ ਕੀਤੀ ਸੀਗੀ ਤੇ ਉਸ ਦਿਨ ਵੀ ਅੰਕਲ ਦਾਰਾ ਸਿੰਘ ਜੀ ਆਪਣੇ ਨਾਲ ਹੀ ਸੀਗੇ। ਤੇ ਬਾਕੀ ਇੱਕ ਦੋ ਇੱਥੇ ਜਾਨਵਰਾਂ ਦੀਆਂ ਵੀਡੀਓ ਆਪਾਂ ਹੋਰ ਕੀਤੀਆਂ ਨੇ, ਕੁਛ ਸੇਲ ਵਾਲੇ ਜਾਨਵਰਾਂ ਦੀਆਂ। ਸੋ ਉਸ ਦੇ ਰਿਲੇਟਡ ਕੁਛ ਜਿਹੜੀ ਭਰਾਵਾਂ ਨੂੰ padam ਦੀ ਸਟੱਡ ਸਰਵਿਸ ਨੂੰ ਲੈ ਕੇ ਕਨਫਿਊਜ਼ਨ ਸੀਗੀ ਵੀ ਕਿਸ ਤਰ੍ਹਾਂ ਮੀਟਿੰਗ ਸਰਵਿਸ ਦੀ ਉਹਦੀ ਜਿਹੜੀ ਚੱਲ ਰਹੀ ਆ। ਸੋ ਅੱਜ ਗੱਲਬਾਤ ਕਲੀਅਰ ਕਰਨ ਦੇ ਲਈ ਇਸ ਵੀਡੀਓ ਨੂੰ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਆ। ਪਿੱਛੇ ਜਿਵੇਂ ਤੁਸੀਂ ਦੇਖਦੇ ਹੋ, ਜਿੰਨੇ ਵੀ ਆਸੇ-ਪਾਸੇ ਦੇ ਨੇੜਲੇ ਪਿੰਡਾਂ ਦੇ ਜਾਂ ਕਹਿ ਲਓ ਦੂਰੋਂ ਪੰਜਾਬ ਤੋਂ ਵੀ ਇੱਥੋਂ ਘੋੜੀਆਂ ਮਿਲਣ ਵਾਸਤੇ ਹਰਿਆਣੇ ਤੋਂ, ਗੁਜਰਾਤ ਤੋਂ, ਸਾਰੀਆਂ ਸਟੇਟਾਂ ਤੋਂ ਆਉਂਦੀਆਂ ਰਹਿੰਦੀਆਂ ਨੇ। ਅੱਜ ਵੀ ਤਕਰੀਬਨ ਤਿੰਨ ਚਾਰ ਘੋੜੀਆਂ ਆਈਆਂ ਖੜੀਆਂ ਸੀਗੀਆਂ। ਸੋ ਭਰਾ ਕੁਛ ਤਾਂ ਘੋੜੀਆਂ ਨੂੰ ਲੈ ਕੇ ਆਏ ਵੇ ਸੀ ਇੱਥੇ, ਕੁਛ ਆਸੇ-ਪਾਸੇ ਦੇ ਆਪਣੇ ਪਿੰਡਾਂ ਦੇ ਸਹਿਚਾਰ ਵਾਲੇ ਘੋੜੀਆਂ ਰੱਖਣ ਵਾਲੇ ਭਰਾ ਇਕੱਠੇ ਹੋਏ ਵੇ ਸੀ। ਸੋ ਗੱਲਬਾਤ ਸਟੱਡ ਸਰਵਿਸ ਨੂੰ ਲੈ ਕੇ ਕਲੀਅਰ ਕਰਨੀ ਆ। ਵੈਸੇ ਤਾਂ ਤੁਸੀਂ ਘੋੜੇ ਬਾਰੇ ਸਾਰਾ ਜਾਣਦੇ ਹੀ ਹੋ, ਬੱਚੇ ਵੀ ਇਹਦੇ ਤੁਸੀਂ ਦੇਖ ਚੁੱਕੇ ਹੋ। ਸੋ ਦੋ ਤਿੰਨ ਟੌਪਿਕ ਅੱਜ ਆਪਾਂ ਮੇਨ ਮੇਨ ਉਹਨਾਂ ਬਾਰੇ ਫੋਕਸ ਕਰਾਂਗੇ। ਸੋ ਪਹਿਲਾਂ ਤਾਂ ਆਪਾਂ ਸਾਰੇ ਭਰਾਵਾਂ ਦਾ ਤਹਿ ਦਿਲੋਂ ਸਵਾਗਤ ਕਰਦੇ ਹਾਂ ਜਿੰਨੇ ਵੀ ਅੱਜ ਸਾਡੇ ਨਾਲ ਬੈਠੇ ਆ। ਬਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਅੰਕਲ ਜੀ, ਜਿੰਨੇ ਭਰਾ ਆਪਣੇ ਨਾਲ ਬੈਠੇ ਆ ਜੀ, ਪਹਿਲਾਂ ਤਾਂ ਮੈਂ ਆਪਣੀ ਟੀਮ ਬੰਨਿਓ ਸਾਰੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ।
ਹਾਂਜੀ
ਸੋ ਆਪਣੇ ਇੱਕ ਨਿੱਕੇ ਜਿਹੇ ਸੱਦੇ ਤੇ ਕਹਿ ਲਓ ਕੁਛ ਕੁ ਭਰਾ ਜਿਵੇਂ ਇੱਥੇ ਘੋੜੀਆਂ ਮੇਟ ਕਰਾਉਣ ਵਾਸਤੇ, ਬਾਕੀ ਜਿਵੇਂ ਇੱਥੇ ਫਾਰਮ ਦੇ ਉੱਤੇ ਆਪਣੇ ਵੈਸੇ ਵੀ ਚਹਿਲ ਪਹਿਲ ਬਣੀ ਰਹਿੰਦੀ ਹੈ ਜੀ, ਘੋੜਾ ਦੇਖਣ ਵੀ ਬਹੁਤੇ ਭਰਾ ਆਉਂਦੇ ਰਹਿੰਦੇ ਆ ਜੀ।
ਜੀ, ਹਾਂਜੀ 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 ਹਾਂਜੀ
ਤੇ ਅੰਕਲ ਜੀ, ਜੋ ਮੈਂ ਪਹਿਲਾਂ ਦੱਸ ਕੇ ਹਟਿਆ ਜੀ ਵੀ ਜਿਵੇਂ ਥੋੜ੍ਹੀ ਜਿਹੀ ਕਈ ਭਰਾਵਾਂ ਨੂੰ ਕਨਫਿਊਜ਼ਨ ਸੀਗੀ padam ਦੀ ਸਟੱਡ ਸਰਵਿਸ ਨੂੰ ਲੈ ਕੇ ਜੀ, ਉਹ ਸਾਰੀ ਗੱਲਬਾਤ ਪਹਿਲਾਂ ਆਪਾਂ ਮੇਨ ਫੋਕਸ ਉਸ ਚੀਜ਼ ਤੇ ਰੱਖੀਏ ਵੀ ਅੱਜ ਕੱਲ੍ਹ ਜਿਹੜੀ ਸਰਵਿਸ ਆ ਤੁਸੀਂ ਕਿਹੜੇ ਹਿਸਾਬ ਨਾਲ ਦੇ ਰਹੇ ਹੋ, ਜੰਪਾਂ ਜੁੰਪਾਂ ਦਾ ਕੀ ਹਿਸਾਬ ਕਿਤਾਬ ਹੈ ਜੀ, ਫੀਸ ਦਾ ਕੀ ਰੱਖਿਆ ਸਿਸਟਮ, ਉਹ ਸਾਰੀ ਗੱਲ ਅੱਜ ਖੁੱਲ੍ਹ ਕੇ ਕਲੀਅਰ ਕਰ ਦਿਓ ਜੀ, ਕਿਉਂਕਿ ਬਹੁਤੇ ਭਰਾਵਾਂ ਨੂੰ ਡਾਊਟ ਰਹਿੰਦੇ ਆ ਜੀ ਇਸ ਚੀਜ਼ ਬਾਰੇ।
ਹਾਂਜੀ ਹਾਂਜੀ। ਫੀਸ ਇਹਦੀ ਬੇਅੰਤ ਇਕਾਹਠ ਹਜ਼ਾਰ ਰੁਪਈਆ ਅਤੇ ਜੰਪਾਂ ਦਾ ਕੋਈ ਚੱਕਰ ਨਹੀਂ ਗਾ।
ਹਾਂਜੀ,
ਜੇ ਡਾਕਟਰ ਸਾਹਿਬ ਇੱਕ ਆਖਣ ਇੱਕ, ਜੇ ਦੋ ਆਖਣ ਦੋ, ਚੈੱਕ ਕਰਾ ਕੇ ਉਹ ਦੇਈਦਾ, ਛੱਡੀਦਾ ਹਰੇਕ ਨੂੰ।
ਠੀਕ ਹੈ ਜੀ, ਠੀਕ ਹੈ ਜੀ,
ਅਤੇ ਜੇ ਫਿਰ ਵੀ ਬਾਈ ਦੀ ਵੇ ਰਿਪੀਟ ਮਾਰਦੀ ਹੈ ਤਾਂ ਇੱਕ ਵਾਰੀ ਫੇਰ ਛੱਡਦੇ ਹਾਂ ਘੋੜਾ ਉਸੇ ਫੀਸ 'ਚ।
ਠੀਕ ਹੈ ਜੀ।
ਹਾਂਜੀ।
ਮੰਨ ਲਓ ਵੀ ਜਿਵੇਂ ਇੱਕ ਵਾਰ ਘੋੜੀ ਆਉਂਦੀ ਹੈ, ਜੇ ਡਾਕਟਰ ਸਾਹਿਬ ਕਹਿੰਦੇ ਆ, ਤੁਹਾਡੇ ਕਹਿਣ ਦਾ ਮਤਲਬ ਵੀ ਘੋੜੀ ਨੇ ਹਜੇ ਮੰਨ ਲਓ ਆਂਡਾ ਨਹੀਂ ਰੈਕਚਰ ਕੀਤਾ ਜੀ, ਦੁਬਾਰੇ ਜੰਪ ਦੇਣਾ ਪੈਣਾ, ਦੁਬਾਰੇ ਦਿੱਤਾ ਜਾਂਦਾ ਜੀ।
ਹਾਂ, ਤਾਂ ਦੁਬਾਰਾ ਛੱਡੀਦਾ। ਹਾਂਜੀ, ਦਿੰਦੇ ਹਾਂ, ਦਿੰਦੇ ਹਾਂ, ਕੋਈ ਗੱਲ ਬਿਲਕੁਲ।
ਉਸ ਤੋਂ ਬਾਅਦ ਅਗਲੀ ਮੰਨ ਲਓ ਫਿਰ ਕਈ ਵਾਰ ਘੋੜੀ ਰਿਪੀਟ ਹੁੰਦੀ ਆ ਤਾਂ ਦੁਬਾਰੇ ਵੀ ਘੋੜਾ ਛੱਡਿਆ।
ਹਾਂਜੀ। ਹਾਂ, ਦੁਬਾਰੇ ਵੀ ਛੱਡੀਦਾ।
ਠੀਕ ਹੈ ਜੀ। ਉਹਦੇ ਵਿੱਚ ਮੰਨ ਲਓ ਇਕਾਹਠ ਹਜ਼ਾਰ ਰੁਪਈਆ ਦਲਜੀਤ ਬਾਈ ਫੀਸ ਰੱਖੀ ਹੈ ਨਾ।
ਹਾਂਜੀ ਹਾਂਜੀ ਇਕਾਹਠ ਹਜ਼ਾਰ ਰੁਪਈਆ ਆਪਾਂ ਫੀਸ ਰੱਖੀ ਹੈ ਬਾਈ ਜੀ ਇਹਦੀ।
ਹਾਂਜੀ ਹਾਂਜੀ।
ਹਾਂਜੀ
ਡਾਕਟਰ ਸਾਹਿਬ ਜਦੋਂ ਵੀ ਆਪਾਂ ਨੂੰ ਘੋੜੀ ਵਾਲਾ ਫੋਨ ਕਰਦਾ ਜੀ, ਉਦੋਂ ਆਪਾਂ ਮੰਨ ਲਓ ਘੋੜਾ ਮਤਲਬ ਘਰੇ ਵੀ ਡਾਕਟਰ ਸਾਹਿਬ ਬੁਲਾ ਲਈਦੇ ਆ ਜੀ, ਇੱਕ ਵਾਰ ਚੈੱਕ ਕਰਵਾ ਲਈਦੀ ਹੈ, ਕੋਈ ਘੋੜੀ ਅੱਗੇ ਪਿੱਛੇ ਕਰਨੀ ਹੁੰਦੀ ਹੈ ਨਾ ਜੀ, ਅਤੇ ਜੰਪ ਦੇ ਕੇ ਛੱਤੀ ਘੰਟਿਆਂ ਤੋਂ ਫਿਰ ਚੈੱਕ ਕਰਵਾ ਕੇ ਫਿਰ ਘੋੜੀ ਕਲੀਅਰ ਕਰਕੇ ਆਪਾਂ ਅਗਲੇ ਨੂੰ ਭੇਜੀਦਾ ਜੀ।
ਹਾਂਜੀ ਬਾਈ, ਹਾਂਜੀ ਬਾਈ। ਠੀਕ ਹੈ ਬਾਈ। ਠੀਕ ਹੈ ਬਾਈ।
ਹਾਂ ਬਾਈ।
ਤੇ ਬਾਕੀ ਸਟੇਬਲ ਦਾ ਤਾਂ ਬਾਈ ਤੁਹਾਡੇ ਫਾਰਮ ਦੇ ਉੱਤੇ ਹੈਗਾ ਹੀ, ਇੱਥੇ ਕੋਈ ਭਰਾ ਦੂਰੋਂ ਨੇੜਿਓਂ ਚੱਲ ਕੇ ਆਉਂਦਾ ਹਨਾ।
ਹਾਂ
ਹਾਂਜੀ ਹਾਂਜੀ।
ਹਾਂਜੀ ਹਾਂਜੀ ਬਾਈ, ਸਟੇਬਲ ਦਾ ਪੂਰਾ ਵਧੀਆ ਰੂਮ ਬਣਿਆ, ਆਪਾਂ ਕਿਸੇ ਵੀ ਜਾਨਵਰ ਨੂੰ ਬੰਨ੍ਹ ਕੇ ਨਹੀਂ ਰੱਖਦੇ ਗੇ, ਖੁੱਲ੍ਹਾ ਛੱਡੀਦਾ, ਬੱਚੇ ਵਾਲੀ ਘੋੜੀ ਹੈ ਚਾਹੇ ਇਕੱਲੀ ਘੋੜੀ ਹੈ, ਪੂਰਾ ਰਹਿਣ ਸਹਿਣ ਦਾ ਪੂਰਾ ਪ੍ਰਬੰਧ ਹੈ ਜੀ, ਕੋਈ ਚੱਕਰ ਨਹੀਂ ਬਾਈ ਐਵੇਂ ਦਾ।
ਹੂੰ। ਠੀਕ ਹੈ ਬਾਈ। ਠੀਕ ਹੈ ਜੀ।
ਹਾਂਜੀ।
ਤੇ ਬਾਕੀ ਬਾਈ ਜਿਵੇਂ ਹੁਣ ਅੱਗੇ ਆਪਾਂ ਬੱਚਿਆਂ ਬਾਰੇ ਗੱਲਬਾਤ ਕਰ ਲਈਏ, ਸੋ ਬਾਈ ਕਦੋਂ ਮੰਨ ਲਓ ਸਟਾਰਟਿੰਗ ਦੇ ਵਿੱਚ ਤਾਂ ਇਹ ਹੁੰਦਾ ਵੀ ਪਹਿਲਾਂ ਆਪਾਂ ਕਿਸੇ ਵੀ ਘੋੜੇ ਦਾ ਰਿਜ਼ਲਟ ਆਉਂਦਾ ਹਨਾ, ਹਰੇਕ ਭਰਾ ਨੂੰ ਚਾਹਨਾ ਹੁੰਦੀ ਹੈ ਵੀ ਆਪਾਂ ਇਹਦੇ ਬੱਚੇ ਦੇਖੀਏ।
ਹਾਂਜੀ ਬਾਈ। ਹਾਂਜੀ ਹਾਂਜੀ ਬਾਈ।
ਉਸ ਤੋਂ ਬਾਅਦ ਬਾਈ ਜਦੋਂ ਬੱਚੇ ਆ ਜਾਂਦੇ ਆ ਮਾਰਕੀਟ ਦੇ ਵਿੱਚ, ਫਿਰ ਉਸ ਤੋਂ ਬਾਅਦ ਚਲੋ ਆਪਣੇ ਸਾਰੇ ਘੋੜਿਆਂ ਵਾਲੇ ਭਰਾ ਇਸ ਚੀਜ਼ ਨੂੰ ਦੇਖਦੇ ਆ ਵੀ ਬੱਚੇ ਬਣੇ ਕਿਹੋ ਜਿਹੇ ਆ ਹਨਾ।
ਹਾਂਜੀ ਹਾਂਜੀ ਬਾਈ। ਹਾਂਜੀ ਬਾਈ। ਹਾਂਜੀ ਹਾਂਜੀ ਬਾਈ।
ਉਹ ਚੀਜ਼ ਨੂੰ ਕਲੈਰੀਫਾਈ ਕਰੋ ਵੀ ਕਿੰਨੇ ਕੁ ਬੱਚੇ ਇਹਦੇ ਤਕਰੀਬਨ ਤੁਹਾਡੇ ਧਿਆਨ ਦੇ ਵਿੱਚ ਆ ਗਏ, ਕਿੰਨੀਆਂ ਕੁ ਘੋੜੀਆਂ, ਜਿੰਨਾ ਕੁ ਚਲੋ ਜੇ ਤੁਸੀਂ ਨਹੀਂ ਕੋਈ ਲਿਖਤ ਪੜਤ ਕੀਤੀ ਤਾਂ ਕਿੰਨੀਆਂ ਕੁ ਘੋੜੀਆਂ ਮੇਟ ਹੋ ਗਈਆਂ, ਬੱਚੇ ਕਿਹੋ ਜਿਹੇ ਬਣ ਗਏ, ਕਿਹੜੀ ਕਿਹੜੀ ਥਾਵਾਂ ਤੇ ਜਿਹੜੇ ਮੇਨ ਬੱਚੇ ਇਹਦੇ ਤਿਆਰ ਹੋ ਗਏ, ਜਿੱਦਾਂ ਬਸ਼ੇਰੇ ਕੋਈ ਤਿਆਰ ਕਰ ਰਿਹਾ ਉਹਨਾਂ ਬਾਰੇ ਦੱਸੋ ਬਾਈ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂ ਹਾਂਜੀ ਹਾਂਜੀ ਬਾਈ ਜ਼ਰੂਰ। ਘੋੜੀ ਤਾਂ ਬਾਈ ਇਹਦੇ ਤੋਂ ਕਮ ਸੇ ਕਮ ਹਜ਼ਾਰ ਘੋੜੀ ਮੇਟ ਹੋ ਗਈ ਹੈ ਜੀ, ਹਜ਼ਾਰ ਘੋੜੀ ਲਗਭਗ ਮੇਟ ਹੋ ਗਈ ਹੈ।
ਹੂੰ।
ਬੱਚੇ ਚਾਰ ਪੰਜ ਬੱਚੇ ਆਪਣੇ ਘਰੇ ਵੀ ਨੇ, ਬਾਕੀ ਬੱਚੇ ਹੋਰ ਬਾਈ ਜਗਵੀਰ ਹੈ ਭਾਗਸਰ, ਉਹ ਵੀ ਹੁਣ ਛੱਡਣ ਲੱਗ ਪਏ ਆ ਜੀ ਘੋੜੀਆਂ 'ਤੇ ਗਾਂਹ।
ਹਾਂਜੀ ਬਾਈ।
ਬੱਚੇ ਇਹਦੇ ਤਿੰਨ ਚਾਰ ਸਾਹਣ ਹੁਣ ਚੱਲ ਪਏ ਆ, ਸਟੱਡ ਸਰਵਿਸ ਦੇਣ ਲੱਗ ਪਏ ਬਾਈ ਜੀ।
ਠੀਕ ਹੈ ਬਾਈ।
ਰਾਮਗੜ੍ਹ ਚੁੰਗਾ ਜੀ ਬਾਈ ਜੱਸੀ ਨਾਗਰੇ ਕੋਲੇ ਬੱਚਾ ਬਹੁਤ ਵੱਡਾ ਹੈ, ਅਤੇ ਬਾਈ ਧੂਰਕੋਟ ਫਤਿਹ ਕੋਲੇ ਬਹੁਤ ਹੈ ਵੱਡਾ ਬੱਚੇ, ਦੋ ਉਹਨਾਂ ਕੋਲੇ ਜੀ ਬੱਚੇ, ਇੱਕ ਛੋਟਾ ਇੱਕ ਵੱਡਾ ਜੀ।
ਹਾਂਜੀ।
ਅਤੇ ਵਛੇਰੀਆਂ ਬਾਈ ਸੁੱਖੀ ਕੋਲੇ ਆਲਮ ਵਾਲੇ, ਢਵਾਣੇ ਆ, ਫਤਿਹਪੁਰੀਆ, ਅਤੇ ਬਾਕੀ ਕੜਿਆਲ ਵਾਲੇ ਭਲਵਾਨਾਂ ਕੋਲੇ ਬਹੁਤ ਚੰਗੀ ਬੱਚੀ ਆਈ ਹੈ। ਹੋਰ ਵੀ ਕਈਆਂ ਦਾ ਨਾਂ ਨਹੀਂ ਚਲੋ ਸਾਰਿਆਂ ਦਾ ਲਿਆ ਜਾਂਦਾ, ਪਰ ਬਹੁਤ ਖੂਨਣ ਕਲਾਂ ਵਛੇਰੇ ਆ, ਵਛੇਰੀਆਂ, ਬਹੁਤ ਚੰਗੇ ਬੱਚੇ ਆਏ ਆ ਬਾਈ ਜੀ।
ਖੋਨਣੀ ਹੈ। ਸੰਤੋਖ ਕੋਲੇ ਵਛੇਰਾ ਲੰਡੀ ਬਹੁਤ ਚੰਗਾ।
ਬਾਕੀ ਲੰਡੇ ਪਿੰਡ ਸੰਤੋਖ ਸਿੰਘ ਅੰਕਲ ਕੋਲੇ, ਉਹਨਾਂ ਕੋਲੇ ਬਹੁਤ ਚੰਗਾ ਬੱਚਾ ਇਹਦਾ ਤਿਆਰ ਹੋਈ ਜਾਂਦਾ ਜੀ।
ਠੀਕ ਹੈ ਬਾਈ।
ਹਾਂ, ਉਹ ਵੀ ਹੁਣ ਚੌਵੀ ਪੱਚੀ ਮਹੀਨਿਆਂ ਦਾ ਹੋ ਗਿਆ, ਹਾਈਟ ਬਹੁਤ ਜ਼ਿਆਦਾ ਕਰੀ ਜਾਂਦੇ ਬੱਚੇ। ਜਿਹੜਾ ਜੱਸੀ ਬਾਈ ਨਾਗਰੇ ਕੋਲੇ ਆ, ਉਹਦਾ ਇੱਕੀਵੇਂ ਮਹੀਨੇ 'ਚ ਅਠਾਹਠ ਇੰਚ ਕੱਦ ਕਰ ਗਿਆ ਜੀ।
ਅੱਛਾ।
ਜਗਵੀਰੇ ਬਾਈ ਵਾਲਾ ਵਛੇਰਾ ਵੀ ਬਹੁਤ ਜ਼ਿਆਦਾ ਵੱਡਾ, ਛੱਬੀ ਕੁ ਮਹੀਨਿਆਂ ਦਾ ਹੀ ਹੈ ਜੀ, ਸਤਾਈਆਂ ਦਾ।
ਹਾਂਜੀ ਬਾਈ।
ਰਾਮਗੜ੍ਹ ਵਾਲਾ ਵੀ ਵਛੇਰਾ, ਉਹ ਵੀ ਹੁਣ ਘੋੜੀਆਂ ਉਹਨਾਂ ਨੂੰ ਪੈਂਦੀਆਂ, ਸਟੱਡ ਉਹਨਾਂ ਦੀ ਓਪਨ ਹੈ ਜੀ।
ਠੀਕ ਹੈ ਬਾਈ।
ਅਤੇ ਬਹੁਤ ਚੰਗੇ ਬੱਚੇ, ਰਿਜ਼ਲਟ ਆਪਣੇ ਘਰੇ ਵੀ ਹੈ। ਬਾਈ ਅਮਰਤਾ ਨਾਨੂ ਆਣੇ ਤੋਂ ਆਪਣੇ ਮਗਰ ਹੀ ਬੈਠੇ ਆ, ਇਹਨਾਂ ਘਰੇ ਵੀ ਦੋ ਤਿੰਨ ਬੱਚੇ ਆ, ਘੋੜੀਆਂ ਫੇਰ ਗੱਭਣ ਹੈ ਜੀ।
ਹਾਂਜੀ ਬਾਈ। ਹਾਂਜੀ ਬਾਈ।
ਹਾਂ, ਸਰਸੇ ਵਾਲਿਆਂ ਦੀਆਂ ਘੋੜੀਆਂ ਬਹੁਤ ਗੱਭਣ ਹੈ। ਇੱਕ ਵਛੇਰੀ ਸਰਸੇ ਵੀ ਡੇਰੇ ਸੱਚੇ ਸੌਦੇ ਬਹੁਤ ਚੰਗੀ ਹੈ, ਸਭ ਤੋਂ ਪਹਿਲੀ ਵਛੇਰੀ ਹੈ ਜੀ।
ਪਹਿਲੀ ਬੱਚੀ ਬਾਈ ਜਿਹੜੀ।
ਹਾਂਜੀ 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 ਬਾਈ ਜੀ।
ਠੀਕ ਹੈ ਬਾਈ। ਉਸ ਟਾਈਮ ਬਾਈ ਆਪਾਂ ਉਸ ਘੋੜੀ ਦੀ ਵੀਡੀਓ ਵੀ ਕੀਤੀ ਸੀ ਜਿਹੜੀ ਰੌਲੀ ਵਾਲੇ ਦੀ ਆਪ ਉਹ, ਤੇ ਉਦੋਂ ਸੇਲ ਕੀਤੀ ਸੀ ਘੋੜੀ, ਆਪਣੇ ਘਰੋਂ ਹੀ ਗਈ ਸੀ ਉਹ ਮੇਰਾ ਖਿਆਲ।
ਹਾਂਜੀ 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 ਬਾਈ। ਹਾਂ ਆਪ, ਹਾਂਜੀ, ਆਪ ਘੋੜੀ ਉਹ ਅਰਜਨ ਦੀ ਸੀਗੀ ਅਤੇ ਪਦਮ ਦੀ ਵਛੇਰੀ ਹੈ, ਬਹੁਤ ਜ਼ਿਆਦਾ ਚੰਗੀ ਬਣ ਗਈ, ਉਹ ਵੱਡੀ ਹੈ ਸਭ ਤੋਂ ਬਈ ਵਛੇਰੀ, ਉਹ ਪਹਿਲੀ ਵਛੇਰੀ ਹੈ ਪਦਮ ਦੀ।
ਹਾਂਜੀ ਬਾਈ। ਠੀਕ ਹੈ ਬਾਈ। ਹਾਂਜੀ ਬਾਈ।
ਅਤੇ ਹੋਰ ਜਿਹੜੀ ਵੀ ਘੋੜੀ ਸੂੰਦੀ ਹੈ ਬਈ, ਚੰਗੇ ਹੀ ਬੱਚੇ ਆਉਂਦੇ ਆ। ਅੰਕਲ ਪਵਨਾ ਰੜੇ ਵਾਲੇ ਤੋਂ, ਉਹਨਾਂ ਦੀ ਘੋੜੀ ਸੂਈ, ਚੰਬੀ ਘੋੜੀ ਹੈ ਪੈਂਹਠ ਛਿਆਹਠ ਇੰਚ, ਉਹ ਵਛੇਰਾ ਪੰਜ ਘੰਟਿਆਂ ਦਾ ਪੰਜ ਲੱਖ ਦਾ ਸੇਲ ਹੋ ਗਿਆ ਜੀ। ਉਹ ਹੁਣ ਤਿੰਨ ਮਹੀਨੇ ਦੁੱਧ ਪਿਆ ਕੇ ਲੈ ਜਾਣਾ ਅਬੋਹਰ ਦੇ ਬੰਦਾ ਬਾਈ ਗਗਨ, ਉਹਨਾਂ ਨੇ ਲਿਆ ਜੀ।
ਠੀਕ ਹੈ ਬਾਈ। ਹਾਂਜੀ ਬਾਈ।
ਅਤੇ ਅੰਕਲ ਗੋਪੀ ਆ ਬਾਹਮ ਤੋਂ, ਉਹਨਾਂ ਘਰੇ ਵਛੇਰੀ ਬਹੁਤ ਜ਼ਿਆਦਾ ਚੰਗੀ ਆਈ ਹੈ ਜੀ।
ਬਹੁਤ ਮੰਨ ਲਓ ਪੰਜਾਬ 'ਚ ਤੇ ਬਹੁਤ ਬੱਚੀਆਂ ਇੱਧਰੋਂ ਡੀੜਵਾਣੇ ਘੋੜੀਆਂ ਸੀਕਰ ਕੋਲੇ ਪੰਜਾਬ ਰਾਜਸਥਾਨ 'ਚ ਸੂਈਆਂ, ਉਹ ਮਲੂਕੇ ਵਾਲੇ ਬਿੰਦਰ ਅੰਕਲ ਲੈ ਕੇ ਆਏ ਆ, ਚੌਦਾਂ ਲੱਖ ਦਾ ਵਛੇਰਾ ਲਿਆ ਚਾਰ ਮਹੀਨਿਆਂ ਦਾ ਜੀ ਉਹਦਾ।
ਠੀਕ ਹੈ ਬਾਈ।
ਹੂੰ, ਬਹੁਤ ਜ਼ਿਆਦਾ ਚੰਗੇ ਬੱਚੇ ਆ ਜੀ।
ਹੂੰ ਬਾਕੀ ਬਾਈ ਜਿਵੇਂ ਬਾਹਰਲੀਆਂ ਸਟੇਟਾਂ ਤੋਂ ਘੋੜੀਆਂ ਮਿਲਦੀਆਂ ਨੇ, ਸੋ ਦੇਖਦੇ ਹੋ ਭਰਾ ਮਿਲਾ ਕੇ ਲੈ ਜਾਂਦੇ ਆ, ਉੱਧਰ ਵੀ ਬੱਚੇ ਬਾਈ ਮੇਰਾ ਖਿਆਲ ਆ ਤਿੰਨ ਚਾਰ ਇਹਦੇ ਗਏ ਆ ਹਨਾ?
ਹਾਂ ਹਾਂਜੀ ਬਈ, ਮੇਲੇ 'ਚ ਆਪਾਂ ਨੂੰ ਮਿਲੇ ਸੀਗੇ ਇੱਧਰੋਂ ਅਤੇ ਉਹ ਆਏ ਸੀ ਬਾਹਰੋਂ, ਆਂਦੇ ਵੀ ਸਾਡੇ ਹੁਣ ਘੋੜੀ ਸੂਈ ਹੈ ਅਤੇ ਬਹੁਤ ਚੰਗੀ ਵਛੇਰੀ ਆਈ ਹੈ ਜੀ।
ਹੈਗੇ ਆ ਜੀ,
ਅਤੇ ਐਮ ਪੀ 'ਚੋਂ ਵੀ ਕੱਲ੍ਹ ਫੋਨ ਆਈ ਜਾਂਦੇ ਸੀਗੇ ਵੀ ਘੋੜੀ ਲੈ ਕੇ ਆਉਣਾ ਅਸੀਂ, ਗੁਜਰਾਤ 'ਚੋਂ ਵੀ, ਸਾਰੇ ਥਾਵਾਂ ਤੋਂ ਬੱਚੇ ਵੀ ਆਈ ਜਾਂਦੇ ਅਤੇ ਘੋੜੀਆਂ ਦੇ ਵੀ ਫੋਨ ਆਉਂਦੇ ਵੀ ਅਸੀਂ ਉੱਧਰੋਂ ਲੈ ਕੇ ਆਉਣੀ ਆ।
ਹਾਂਜੀ ਬਾਈ।
ਉਹ ਥੋੜ੍ਹਾ ਦੂਰ ਦਾ ਹੋ ਜਾਂਦਾ, ਚਲੋ ਉਹਨਾਂ ਨੂੰ ਕਹੀਦਾ ਦੋ ਤਿੰਨ ਦਿਨ ਪਹਿਲਾਂ ਲੈ ਆਓ ਹੈ ਨਾ, ਵੀ ਹੀਟ ਹੂਟ ਆਉਣ ਜਾਣ 'ਚ ਲੰਘ ਨਾ ਜਾਵੇ, ਅਤੇ ਉਹਨਾਂ ਨੂੰ ਹਫ਼ਤਾ ਖੰਡ ਰੱਖ ਲਈਦਾ ਘੋੜੀਆਂ ਨੂੰ ਜੀ, ਪ੍ਰੋਪਰ ਪੂਰੀ ਤਸੱਲੀ ਕਰਕੇ ਉਹਨਾਂ ਦੀ ਫੇਰ ਤੋਰੀਦਾ ਜੀ।
ਹਾਂਜੀ ਬਾਈ। ਠੀਕ ਹੈ ਬਾਈ। ਹੂੰ। ਠੀਕ ਹੈ ਬਾਈ। ਠੀਕ ਹੈ ਬਾਈ।
ਹਾਂਜੀ ਬਾਈ।
ਸੋ ਹੋਰ ਕੋਈ ਗੱਲਬਾਤ ਦਲਜੀਤ ਬਾਈ ਤੁਹਾਨੂੰ ਲੱਗਦੀ ਹੋਵੇ ਸਰਵਿਸ ਬਾਰੇ ਤਾਂ ਕਲੀਅਰ ਕਰੋ।
ਬਸ ਹੋਰ ਤੁਹਾਡਾ ਪਹਿਲਾਂ ਤਾਂ ਤੁਹਾਡਾ ਪਹਿਲਾਂ ਤਾਂ ਬਹੁਤ ਧੰਨਵਾਦ ਬਾਈ ਇੱਥੇ ਪਹੁੰਚਣ 'ਤੇ ਹੈ ਨਾ, PENDU ZIMIDAAR।
ਹਾਂਜੀ ਬਾਈ।
ਬਾਕੀ ਆ ਸਾਰੇ ਮੇਰੇ ਪਿੰਡ ਦਾ ਮੈਨੂੰ ਬਹੁਤ ਸਹਿਯੋਗ ਹੈ ਜੀ, ਹਰ ਮੇਲੇ 'ਤੇ ਮੇਰੇ ਨਾਲ ਜਾਂਦੇ ਆ ਸਾਰੇ ਜੀ।
ਹਾਂਜੀ ਬਾਈ। ਹਾਂਜੀ ਬਾਈ।
ਸਾਰਿਆਂ ਦਾ ਟਾਈਮ 'ਚੋਂ ਟਾਈਮ ਕੱਢਣਾ ਬਹੁਤ ਔਖਾ ਬਾਈ ਜੀ, ਅਤੇ ਚਲੋ ਫਿਰ ਵੀ ਇਹਨਾਂ ਦਾ ਮੈਨੂੰ ਬਹੁਤ ਸਾਥ ਹੈ ਸਾਰਿਆਂ ਦਾ ਜੀ, ਅਤੇ ਇਹਨਾਂ ਦਾ ਮੈਂ ਧੰਨਵਾਦ ਕਰਦਾ ਹਾਂ।
ਹਾਂਜੀ ਬਾਈ। ਹਾਂਜੀ ਬਾਈ। ਹਾਂ, ਜਿਵੇਂ ਦੇਖਿਆ ਦਲਜੀਤ ਬਾਈ, ਪਹਿਲਾਂ ਵੀ ਆਪਾਂ ਇੱਕ ਦੋ ਵੀਡੀਓ ਕੀਤੀਆਂ ਨੇ ਘੋੜੇ ਦੀਆਂ। ਚਲੋ ਜਿੰਨੇ ਸੱਜਣ ਆਪਣੇ ਨਾਲ ਘੋੜੀਆਂ ਵਾਲੇ ਤਾਂ ਅਟੈਚ ਹੈਗੇ ਹੀ ਆ, ਉਸ ਤੋਂ ਬਿਨਾਂ ਬਾਈ ਤੁਹਾਡੇ ਪਿੰਡ ਦਿਆਂ ਨੂੰ ਵੀ ਸਾਰਿਆਂ ਨੂੰ ਬੜਾ ਚਾਅ ਬਾਈ ਤੁਹਾਡੇ ਘੋੜੇ ਦਾ, ਹੌਸਲਾ ਬੜਾ ਪਿੰਡਾਂ ਨੂੰ
ਹਾਂਜੀ। <laughs> ਬਹੁਤ ਬਹੁਤ
ਬਹੁਤ ਸਾਰੇ ਪਿੰਡ
ਵੀ ਮਾਣ ਆ।
ਬਹੁਤ ਬਹੁਤ ਜ਼ਿਆਦਾ ਇਹਨਾਂ ਨੂੰ ਸ਼ੌਂਕ ਵੀ ਮੇਰੇ ਨਾਲ ਸਾਥ, ਸਭ ਤੋਂ ਵੱਡਾ ਸਾਥ ਹੈ ਇਹਨਾਂ ਦਾ ਜੀ।
ਨੂੰ ਹੀ ਹੈ ਜੀ।
ਹਾਂਜੀ ਬਾਈ।
ਟਾਈਮ ਕੱਢਣਾ ਬਾਈ ਬਹੁਤ ਔਖਾ ਹੁੰਦਾ।
ਹੂੰ।
ਹਨੂੰਮਾਨਗੜ੍ਹ ਮੇਲੇ 'ਤੇ, ਗੰਗਾ ਨਗਰ ਸਾਰੇ ਤਿੰਨ ਦਿਨ ਕੰਮ ਵੀ ਬਹੁਤ ਕਰਾਉਂਦੇ ਰਹੇ ਆ, ਅਤੇ ਅੱਜ ਵੀ ਦੇਖੋ ਤੁਸੀਂ ਸੁਬਾਹ ਦੇ ਆਏ ਆ ਸਾਰੇ ਜਾਣੇ।
ਹਾਂਜੀ ਬਾਈ। ਬਿਲਕੁਲ ਬਾਈ, ਸਹੀ ਹੈ ਬਾਈ।
ਹਾਂ, ਅਤੇ ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ।
ਸੋ ਹਾਂਜੀ, ਬਾਕੀ ਬਾਈ ਜਿਵੇਂ ਤੁਸੀਂ ਸਾਰਾ ਕਲੀਅਰ ਕੀਤਾ ਫੀਸ ਬਾਰੇ ਵੀ, ਤੇ ਬੱਚੇ ਤਾਂ ਹੁਣ ਮਾਰਕੀਟ ਦੇ ਵਿੱਚ ਤਕਰੀਬਨ ਬਹੁਤਾ ਦੱਸਣ ਦੀ ਲੋੜ ਨਹੀਂ, ਮੇਲਿਆਂ ਮੰਡੀਆਂ ਦੇ ਉੱਤੇ ਚੰਗੇ ਫਾਰਮਾਂ ਦੇ ਉੱਤੇ ਆਪਾਂ ਖੜੇ ਦੇਖਦੇ ਹਾਂ ਪਦਮ।
ਹਾਂਜੀ ਹਾਂਜੀ, ਹੁਣ ਵੀ ਬਸ ਫਤਿਹਾਬਾਦ ਪਰਸੋਂ ਘੋੜੀ ਹੁਣ ਸੂਈ ਆ, ਦੁਬਾਰੇ ਸੀਜ਼ਨ ਸ਼ੁਰੂ, ਹੁਣ ਘੋੜੀਆਂ ਸੂਈ ਜਾਂਦੀਆਂ ਜੀ।
ਹਾਂਜੀ ਬਾਈ।
ਸੁਲਤਾਨ ਅੰਕਲ ਹੈ, ਉਹਨਾਂ ਦੀ ਘੋੜੀ ਸੂਈ ਹੈ, ਵਛੇਰਾ ਆਇਆ ਬਹੁਤ ਜ਼ਿਆਦਾ ਚੰਗਾ।
ਹਾਂਜੀ ਬਾਈ।
ਬਾਈ ਸੁੱਖੀ ਦੀ ਘੋੜੀ ਇੱਕ ਹੋਰ ਸੂਈ ਹੈ, ਬੇਤਾਬ ਦੀ ਬੱਚੀ, ਉਹ ਵੀ ਵਛੇਰੀ ਆਈ ਹੈ ਬਹੁਤ ਚੰਗੀ ਜੀ।
ਹਾਂਜੀ।
ਅਤੇ ਹੋਰ ਬੜੀਆਂ ਘੋੜੀਆਂ ਡੇਲੀ ਫੋਨ ਆਉਂਦੇ ਆ ਬਈ ਅੱਜ ਘੋੜੀ, ਅੱਜ ਵਛੇਰਾ ਆ ਗਿਆ, ਅੱਜ ਵਛੇਰੀ ਆ ਗਈ।
ਹਾਂਜੀ ਬਾਈ।
ਲਗਭਗ ਸਾਰਾ ਸਿਸਟਮ ਵਛੇਰੇ ਵਛੇਰੀ ਬਰੋਬਰ ਜੇ ਆਈ ਜਾਂਦਾ ਜੀ ਸਾਰਾ ਕੁਛ।
ਠੀਕ ਹੈ ਬਾਈ।
ਹੂੰ, ਬਾਕੀ ਵਛੇਰਾ ਐ ਨਹੀਂ, ਵਛੇਰੀਆਂ ਦੀ ਮੰਗ ਤਾਂ ਹੈ ਹੀ ਹੈ, ਕੋਈ ਦੇ ਨਹੀਂ ਰਿਹਾ ਬਈ। ਹਨੂੰਮਾਨਗੜ੍ਹ ਹੁਣ ਮੇਲੇ 'ਚ ਵਛੇਰੀ ਆਈ ਸੀ ਕਿ ਇੱਧਰੋਂ ਮੰਬੜ ਖੇੜਾ ਪਿੰਡ ਆ ਗੰਗਾ ਨਗਰ ਕੋਲੇ, ਅਤੇ ਉਹ ਅੱਠ ਨੌ ਲੱਖ ਰੁਪਈਆ ਲੱਗਿਆ, ਸਾਢੇ ਚਾਰ ਮਹੀਨਿਆਂ ਦੀ ਸੀ।
ਹੂੰ।
ਦੁਬਾਰੇ ਘੋੜੀ ਫੇਰ ਪਦਮ ਤੋਂ ਗੱਭਣ ਸੀ, ਫਿਰ ਉਹਨਾਂ ਨੂੰ ਲਿਖ ਕੇ ਲਾਉਣਾ ਪਿਆ ਵੀ ਨੋਟ ਫੋਰ ਸੇਲ, ਅਸੀਂ ਬੱਚੀ ਵੇਚਣੀ ਨਹੀਂ।
ਅੱਛਾ ਬਾਈ।
ਹਾਂ, ਬਹੁਤ ਜ਼ਿਆਦਾ ਮੰਗ ਸੀ ਵਛੇਰਿਆਂ ਦੀ, ਬਹੁਤ ਜ਼ਿਆਦਾ ਮੰਗ ਹੈ ਬਈ।
ਠੀਕ ਹੈ ਬਾਈ।
ਵਛੇਰੀਆਂ ਦੀ ਚਲੋ ਹੁੰਦੀ ਹੁੰਦੀ ਹੈ, ਵਛੇਰਿਆਂ ਦੀ ਬਹੁਤ ਜ਼ਿਆਦਾ ਮੰਗ ਹੈ ਜੀ।
ਠੀਕ ਹੈ ਬਾਈ। ਤੇ ਬਾਕੀ ਹੋਰ ਤਾਂ ਗੱਲਬਾਤ ਆਪਾਂ ਸਾਰੀ ਕਲੀਅਰ ਕਰ ਹੀ ਦਿੱਤੀ ਬਾਈ ਭਰਾਵਾਂ ਨੂੰ ਨਾ।
ਹਾਂਜੀ ਹਾਂਜੀ ਹਾਂਜੀ, ਬਾਕੀ ਕੋਈ ਚੱਕਰ ਨਹੀਂ ਬਾਈ, ਕੋਈ ਵੀ ਘੋੜੀ ਆਉਂਦੀ ਹੈ ਬਹੁਤ ਵਧੀਆ ਤਸੱਲੀ ਨਾਲ ਚੈੱਕ ਕਰਾ ਕੇ ਮਿਲਾਈ ਦੀ ਹੈ। ਛੱਤੀ ਘੰਟਿਆਂ ਤੋਂ ਭਾਵੇਂ ਕੋਈ ਇੱਥੇ ਛੱਡ ਕੇ ਜਾਵੇ, ਭਾਵੇਂ ਕੋਈ ਲੈ ਕੇ ਜਾਂਦਾ ਵਾਪਸ ਆਪਦੇ ਘਰੇ ਚੈੱਕ ਕਰਵਾ ਕੇ, ਫਿਰ ਲੋੜ ਆ ਤਾਂ ਫਿਰ ਲਿਆਓ, ਜੰਪ ਦਵਾ ਲਓ, ਕੋਈ ਇਹੋ ਜਿਹੀ ਗੱਲ ਨਹੀਂ ਬਾਈ।
ਹਾਂਜੀ ਬਾਈ। ਠੀਕ ਹੈ। ਤੇ ਬਾਈ ਦਲਜੀਤ, ਮੌਕੇ ਤੇ ਹੁਣ ਸਟੱਡ ਸਰਵਿਸ ਚੱਲ ਰਹੀ ਹੈ ਪਦਮ ਦੀ ਜਾਂ ਕਲੋਜ਼ ਕੀਤਾ ਹੋਇਆ?
ਹਾਂ, ਨਹੀਂ ਨਹੀਂ, ਚੱਲ ਰਹੀ ਹੈ ਜੀ, ਬੰਦ ਨਹੀਂ ਕਰਦੇ ਆਪਾਂ, ਚੱਲੂਗੀ ਸਰਵਿਸ, ਕੋਈ ਚੱਕਰ ਨਹੀਂ ਬਾਈ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂਜੀ।
ਸੋ ਬਹੁਤ ਬਹੁਤ ਧੰਨਵਾਦ ਆ ਜੀ ਸਾਰੇ ਭਰਾਵਾਂ ਦਾ। ਜਿਵੇਂ ਬਾਈ ਦਲਜੀਤ ਨੇ ਪਦਮ ਘੋੜੇ ਦੀ ਸਟੱਡ ਸਰਵਿਸ ਨੂੰ ਲੈ ਕੇ ਸਾਰੀ ਗੱਲਬਾਤ ਕਲੀਅਰ ਕਰ ਦਿੱਤੀ ਆ। ਰਿਜ਼ਲਟ ਵੀ ਤੁਸੀਂ ਹੁਣ ਵੈਸੇ ਵੀਡੀਓ ਦੇ ਵਿੱਚ ਆਪਾਂ ਨੂੰ ਦਿਖਾਉਣ ਦੀ ਬਹੁਤੀ ਲੋੜ ਨਹੀਂ ਹੈਗੀ, ਤੇ ਤੁਸੀਂ ਮੇਲਿਆਂ ਮੰਡੀਆਂ ਦੇ ਉੱਤੇ, ਫਾਰਮਾਂ ਦੇ ਉੱਤੇ ਬੱਚੇ ਆਮ ਹੀ ਖੜੇ ਦੇਖ ਲਓਗੇ ਪਦਮ ਦੇ। ਸੋ ਮੇਨ ਮਕਸਦ ਆਪਣਾ ਇਸ ਵੀਡੀਓ ਨੂੰ ਪਾਉਣ ਦਾ ਇਹੀ ਸੀ ਵੀ ਪਦਮ ਦੀ ਆਪਾਂ ਫੀਸ ਬਾਰੇ ਸਾਰਾ ਕਲੀਅਰ ਕਰ ਦਈਏ ਜੋ ਮੌਕੇ ਤੇ ਚੱਲ ਰਹੀ ਆ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ ਕਿਸੇ ਨਵੇਂ ਫਾਰਮ ਤੇ, ਉਦੋਂ ਤੱਕ ਲਈ ਜੁੜੇ ਰਹੋ PENDU ZIMIDAAR ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ।